ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਝੋਨੇ ਬਾਰੇ ਕਿਸਾਨ ਵੀਰਾਂ ਦੇ ਕੁਝ ਕੁ ਸਵਾਲ ਸੀਗੇ, ਕਿਉਂਕਿ ਕੱਲ੍ਹ ਤੁਹਾਨੂੰ ਪਤਾ ਕਿ ਕੱਲ੍ਹ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਝੋਨੇ ਦੀ ਲਵਾਈ ਇੱਕ ਜੂਨ ਤੋਂ ਜਿਹੜੀ ਹੈਗੀ ਆ ਉਹ ਜੂਨ ਜੂਨਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਨੂੰ ਵੰਡ ਕੇ ਉਹ ਸ਼ੁਰੂ ਕੀਤੀ ਜਾਊਗੀ। ਕੱਲ੍ਹ ਜਿਹੜਾ ਹੈਗਾ ਮਾਨਯੋਗ ਸੀ ਐਮ ਸਾਹਿਬ ਵੱਲੋਂ ਇਹ ਬਿਆਨ ਆਇਆ ਸੀਗਾ, ਉਹਨਾਂ ਵੱਲੋਂ ਕਲੈਰੀਫਾਈ ਵੀ ਕੀਤਾ ਗਿਆ ਕਿ ਹਾਈਬ੍ਰਿਡ ਕਿਸਮਾਂ ਨੂੰ ਜਿਹੜੀ ਹੈਗੀ ਆ ਅਸੀਂ ਬੈਨ ਕਰ ਰਹੇ ਹਾਂ। ਹਾਈਬ੍ਰਿਡ ਝੋਨੇ ਦੀਆਂ ਕਿਸਮਾਂ ਜਿਹੜੀਆਂ ਹੈਗੀਆਂ, ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਇਹ ਅਸੀਂ ਬੈਨ ਕਰ ਰਹੇ ਹਾਂ। ਇਹ ਤੋਂ ਪਹਿਲਾਂ ਪੀ ਏ ਯੂ ਲੁਧਿਆਣਾ ਦੇ ਮਾਹਰਾਂ ਵੱਲੋਂ ਵੀ ਜਿਹੜਾ ਵੱਖ-ਵੱਖ ਕਿਸਾਨ ਮੇਲੇ ਹੋਣ ਲੱਗੇ ਪੀ ਏ ਯੂ ਲੁਧਿਆਣਾ ਦੇ, ਉੱਥੇ ਜਿਹੜੀ ਹੈਗੀ ਹੈ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਗਈ ਕਿ ਹਾਈਬ੍ਰਿਡ ਕਿਸਮਾਂ ਝੋਨੇ ਦੀਆਂ ਲਾਉਣ ਤੋਂ ਗੁਰੇਜ਼ ਕੀਤਾ ਜਾਵੇ, ਇਹ ਨਾ ਲਾਈਆਂ ਜਾਣ। ਹੁਣ ਜਿਹੜਾ ਹੈਗਾ ਕੁਝ ਕੁ ਕਿਸਾਨ ਵੀਰਾਂ ਦਾ ਸਵਾਲ ਇਹ ਹੈਗਾ ਕਿ ਜਿਹੜਾ ਪਾਣੀ ਹੈ ਸਾਡੇ ਉਹ ਧਰਤੀ ਹੇਠਲਾ ਮਾੜਾ ਹੈ, ਮਾੜੀ ਕੁਆਲਿਟੀ ਦਾ ਪਾਣੀ ਹੈ, ਜਾਂ ਜ਼ਮੀਨ ਦੇ ਵਿੱਚ ਸਾਲਟ ਵਗੈਰਾ ਜ਼ਿਆਦਾ ਅਤੇ ਸਾਡੇ ਹਾਈਬ੍ਰਿਡ ਤੋਂ ਬਿਨਾਂ ਹੋਰ ਕੋਈ ਝੋਨਾ ਝਾੜ ਦਿੰਦਾ ਨਹੀਂ ਹੈ। ਤਾਂ ਮ ਬੇਨਤੀ ਇਹ ਉਹਨਾਂ ਦੀ ਮੰਗ ਹੈ ਕਿਸਾਨ ਵੀਰਾਂ ਦੀ। ਤਾਂ ਕਿਸਾਨ ਵੀਰੋ, ਬੇਨਤੀ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਨਾ ਤੁਹਾਨੂੰ ਬਿਲਕੁਲ ਕਲੈਰੀਫਾਈ ਇਹ ਕਰ ਦਿੱਤਾ ਜਾਊਗਾ ਕਿ ਕਿਉਂਕਿ ਖਾਸ ਤੌਰ 'ਤੇ ਪੀ ਆਰ ਕਿਸਮਾਂ ਪੀ ਆਰ ਕਿਸਮਾਂ ਤੁਸੀਂ ਜਿਹੜੀਆਂ ਹੈਗੀਆਂ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਵੀ ਕਿਸਾਨ ਵੀਰ ਜ਼ਿਆਦਾਤਰ ਪੰਜਾਬ ਦੇ ਵਿੱਚ ਪੀ ਆਰ ਕਿਸਮਾਂ ਨੇ ਜਾਂ ਬਾਸਮਤੀ ਦੀਆਂ ਜਿਹੜੀਆਂ ਸਿਫਾਰਸ਼ ਪੀ ਏ ਯੂ ਲੁਧਿਆਣਾ ਵੱਲੋਂ ਕਿਸਮਾਂ ਨੇ, ਅਤੇ ਕਿਹੜੀਆਂ ਕਿਹੜੀਆਂ ਕਿਸਮਾਂ ਦੀ ਇਹ ਤੋਂ ਬਿਨਾਂ ਜਿਹੜੀ ਹੈਗੀ ਆ ਪਰਮਿਸ਼ਨ ਦਿੱਤੀ ਜਾਂਦੀ ਜਾਂ ਜਿਹੜੀਆਂ ਅਧਿਕਾਰਤ ਕੀਤੀਆਂ ਜਾਂਦੀਆਂ ਨੇ ਕਿ ਇਹਦੀ ਤੁਸੀਂ ਲਵਾਈ ਕਰ ਸਕਦੇ, ਉਹਦੇ ਬਾਰੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਕੁ ਦਿਨਾਂ ਦੇ ਵਿੱਚ ਇਹ ਕਲੈਰੀਫਾਈ ਹੋ ਜਾਊਗਾ। ਪੀ ਏ ਯੂ ਲੁਧਿਆਣਾ ਵੱਲੋਂ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਇਹ ਜਿਹੜਾ ਹੈਗਾ ਤੁਹਾਨੂੰ, ਕਿਉਂਕਿ ਇੱਕ ਪੋਰਟਲ ਵੀ ਜਿਹੜਾ ਹੈਗਾ ਡਿਵੈਲਪ ਕੀਤਾ ਜਾ ਰਿਹਾ ਕਿ ਉਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਕਿਸਮਵਾਰ ਜਾਣਕਾਰੀ ਮਿਲੂਗੀ ਕਿ ਕਿਹੜੀਆਂ ਕਿਹੜੀਆਂ ਕਿਸਮਾਂ ਦੀ ਤੁਸੀਂ ਕਾਸ਼ਤ ਕਰ ਸਕਦੇ ਹੋ। ਪੀ ਆਰ ਕਿਸਮਾਂ ਤਾਂ ਹੈਗੀਆਂ ਹੀ ਆ ਪਹਿਲਾਂ ਸਿਫਾਰਸ਼ ਨੇ, ਪੀ ਆਰ ਕਿਸਮਾਂ ਨੇ, ਬਾਸਮਤੀ ਕਿਸਮਾਂ ਨੇ। ਇਹ ਤੋਂ ਬਿਨਾਂ ਕਿਸਾਨ ਵੀਰਾਂ ਵੱਲੋਂ ਇਹ ਸਵਾਲ ਆ ਰਿਹਾ ਸੀ, ਤਾਂ ਮੈਂ ਤੁਹਾਨੂੰ ਕਲੈਰੀਫਾਈ ਕਰ ਦਿਆਂ ਕਿ ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋ ਸ ਜਿਹੜਾ ਸਪਸ਼ਟ ਹੋ ਜਾਊਗਾ। ਪਰ ਸੀ ਐਮ ਸਾਹਿਬ ਵੱਲੋਂ ਜਿਵੇਂ ਤੁਸੀਂ ਸੁਣਿਆ ਹੋਣਾ ਕੱਲ੍ਹ, ਬਿਲਕੁਲ ਸਾਫ਼-ਸਾਫ਼ ਕਿਹਾ ਗਿਆ ਕਿ ਹਾਈਬ੍ਰਿਡ ਕਿਸਮਾਂ ਦੇ ਉੱਤੇ ਅਸੀਂ ਬੈਨ ਲਾ ਰਹੇ ਹਾਂ। ਤਾਂ ਇਹੀ ਅਪਡੇਟ ਸੀਗੀ, ਕਿਉਂਕਿ ਕੁਝ ਕਿਸਾ ਕਿਸਾਨ ਵੀਰ ਜਿਹੜੇ ਹੈਗੇ ਸਵਾਲ ਪੁੱਛ ਰਹੇ ਸੀ ਕਿ ਹਾਈਬ੍ਰਿਡ ਕਿਸਮਾਂ 'ਤੇ ਜਿਹੜੀ ਹੈਗੀ ਆ ਉਹ ਸਖਤੀ ਜਿਹੜੀ ਹੈ ਬਿਲਕੁਲ ਇਸ ਵਾਰ ਹੋਊਗੀ, ਕਿਉਂਕਿ ਜਿਹੜਾ ਹੈਗਾ ਇਹਦੇ ਵਿੱਚ ਟੋਟਾ ਵਗੈਰਾ ਵੱਧ ਆਉਂਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮਿਹਰ।